ਚੱਕ ਲਿਆ, ਚੱਕ ਲਿਆ ਸ਼ੇਰਾ, ਚੱਕ ਲਿਆ।
ਉਹ ਬਾਬਾ, ਕਿੰਨੀ ਕੁ ਦੂਰ ਲੈ ਕੇ ਜਾਏਗਾ ਹੁਣ ਸਾਨੂੰ ਵੀ ਯਾਰ?
ਉਹ ਕਿੰਨੇ ਕੁ ਆ ਗਏ, ਆ ਗਏ ਸੁਖਮਨੀ ਵਾਲੇ, ਆ ਸੁਖਮਨੀ ਵਾਲੇ ਆ ਕਰ ਰਿਹਾ
ਅੱਛਾ, ਆਹ ਸੁਖਮਨੀ ਵਾਲੇ ਨੇ ਹੈ। ਹਾਂਜੀ,
ਓਏ ਤਾਇਆ, ਆ ਕਿੱਧਰ ਚੱਕੀ ਫਿਰਦਾ ਯਾਰ?
5000 ਚ। ਹਾਂ,
ਕਵਾੜ ਚੱਕੀ ਫਿਰਦਾ ਵਾ ਤੂੰ ਜਮਾਂ।
ਓਏ 5000 ਚ ਕੱਢਦੇ ਆ ਇਹ।
ਕੌਣ ਕੱਟੂ 5000 ਚ?
5000 ਚ ਮੈਂ ਕਟਾਉਣਾ ਆ ਸੁਖਮਨੀ ਵਾਲੇ। ਆ ਸ਼ੋਰੂਮ, ਓਏ ਬਾ ਵੱਡਾ ਸ਼ੋਰੂਮ ਹੈ।
ਓਏ Bathinda ਏ ਸ਼ਹਿਰ 'ਚ ਖੜਾ ਤੂੰ ਇੱਥੇ।
ਹਾਂ, ਚੱਕ ਚੱਕ ਬਿੱਲੇ, ਚੱਕ ਚੱਕ।
ਚਲੋ ਜੀ ਚਲੋ।
ਨਹੀਂ, ਇਹਨੂੰ ਕਵਾੜ ਨੂੰ 5000 ਚ ਕੱਟਣਗੇ?
ਓਏ ਇਹਨੂੰ ਐਂ ਕਰ, ਅਲਮਾਰੀ ਲਿਆ, ਫਰਿਜ ਲਿਆ, ਕੋਈ LCD ਲਿਆ, ਜਾਂ ਜਿਹੜਾ ਤੇਰੇ ਕੋਲੇ ਚੀਜ਼ ਆ ਉਹ ਲਿਆ 5000 ਚ।
ਹਾਂ, ਅੱਛਾ, ਸਾਰਾ ਕੁਝ 5000 ਚ। ਹਾਂ, ਆ ਬਾਈ।
ਜੇ ਛੋਟੇ ਗੱਦੇ ਵੀ ਲਿਆਉਣਾ, ਉਹ ਵੀ 2000 ਚ ਕੱਢਦੇ ਆ ਉਹ।
ਅੱਛਾ ਯਾਰ,
ਬਾਬੇ ਨੇ ਸਾਨੂੰ ਸਿਖਾਤਾ ਬਾਈ ਯਾਰ।
ਹਾਂ, ਆ ਜਾ, ਆ ਜਾ ਯਾਰ।
ਆ ਜਾ ਫਿਰ। ਲੈ ਮੇਰੀ ਗੱਲ ਸੁਣ ਲੈ, ਸੱਚ ਝੂਠ ਦਾ ਹੁਣ ਪਤਾ ਲੱਗ ਜਾਊਗਾ।
ਓਏ ਸੱਚ ਝੂਠ, ਆ ਜਾ।
ਆ ਜਾ, ਜੇ ਝੂਠ ਹੋਇਆ ਤਾਂ ਫੇਰ ਹਿਸਾਬ ਲਾ ਲਈ ਫਿਰ।
ਆਹ ਇਹ ਆ ਸੁਖਮਨੀ ਵਾਲੇ ਨਾ ਸ਼ੋਰੂਮ ਵਾਲੇ ਭਾਏ ਇਮਾਨਦਾਰ ਬੰਦੇ ਆ, ਇਮਾਨਦਾਰ ਬੰਦੇ ਆ।
ਆਹਾ, ਆ ਜਾ, ਆ ਜਾ ਤਾਇਆ। ਲੈ ਮੈਨੂੰ ਲੱਗਦਾ ਝੂਠ ਸੱਚ ਦਾ ਪਤਾ ਕਰ ਲੈ।
ਆ ਜਾ, ਮੈਂ ਤੈਨੂੰ ਗੱਲ ਦੱਸਦਾ, ਇਹ ਮੁੰਡੇ ਨਾਲ ਮੇਰੀ ਗੱਲ ਹੋਈ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੇਠ ਸਾਹਿਬ।
ਬਾਈ ਤਾਇਆ ਲੈ ਗਿਆ ਕਵਾੜ ਮਸ਼ੀਨ।
ਹਾਂਜੀ
ਤੂੰ ਮੈਨੂੰ ਐਂ ਦੱਸ ਵੀ ਇਹਦਾ ਝੂਠ ਸੱਚ ਦਾ ਜੇ ਪਤਾ ਕਰਨਾ, ਇਹ ਕਹਿੰਦਾ 5000 ਰੁਪਏ ਦੀ ਸੇਠ ਕੱਟੂਗਾ।
ਹਾਂਜੀ, ਕੱਟਾਂਗੇ ਜੀ।
ਬਾਈ ਕਿਉਂ ਝੂਠ ਬੋਲੀ ਜਾਣਾ?
ਝੂਠ ਆ ਜਾਓ ਭਾਈ।
5000 ਰੁਪਏ ਦੀ ਤਾਂ ਯਾਰ।
ਓਏ ਕੱਲਾ ਇਹ ਨਹੀਂ, ਟੀਵੀ, ਫਰਿੱਜ, ਜਿਹੜੀ ਵੀ ਟੁੱਟੀ ਹੋਈ ਚੀਜ਼ ਆ, ਅਲਮਾਰੀ।
ਹਾਂ ਹਾਂ ਹਾਂ, ਅੱਛਾ, ਹਾਂ,
ਹਾਂ, ਤੇ ਨਾਲੇ ਆਏ ਆ ਜੇ ਪੁਰਾਣੇ ਗੱਦੇ ਪਏ ਆ 2000 ਚੋਂ ਵੀ ਕੱਢਦੇ ਆ।
ਇਹ ਬਾਈ ਫਿਰ ਤੂੰ ਇੰਨਾ ਘਾਟਾ ਜਰਦੇ ਕਿਵੇਂ ਤੁਸੀਂ ਯਾਰ?
ਪੁੱਛ ਲੈ ਭਾਵੇਂ ਦੀ।
ਨਹੀਂ ਵੀਰੇ, ਆਪਣੇ ਚਲੋ ਆਪਣੀ ਸੇਲ ਚੱਲਦੀ ਰਹਿੰਦੀ ਹੈ, ਕੰਮ ਚੱਲਦਾ ਰਹਿੰਦਾ ਇਹਦੇ ਨਾਲ। ਚਲੋ ਹਾਂ
ਅੱਛਾ
ਓਏ ਇਹਨਾਂ ਦਾ ਬੜਾ ਵੱਡਾ ਨਾਂ ਸੁਖਮਨੀ ਵਾਲੇ। ਆ ਵੇ ਕਿੱਡਾ ਸ਼ੋਰੂਮ ਆ।
ਬਾਈ, ਇਹ ਕਹਿ ਦੱਸ ਵੀ ਸਾਡੇ ਤਾਂ ਯਾਰ ਪਿੰਡਾਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ ਕਵਾੜ ਵਾਧੂ ਪਈਆਂ ਯਾਰ, ਤੇ ਉਹ ਫਿਰ ਮਤਲਬ ਇਹ ਲੋਕੇਸ਼ਨ ਕਿੱਥੇ ਆਪਣੀ ਜਾਉਣ ਬਾਈ?
ਵੀਰੇ, ਹਾਂਜੀ ਹਾਂਜੀ, ਵੀ ਵਾਲਾ ਰੋਡ ਤੇ DAV school ਦੇ ਸਾਹਮਣੇ ਸੁਖਮਨੀ ਹੈਂਡਲੂਮ।
ਅੱਛਾ, ਹਾਂ, ਅੱਛਾ ਸੇਠ, ਅਸੀਂ ਨਾ ਵਾਸ਼ਿੰਗ ਮਸ਼ੀਨ ਦੇ ਕੇ ਤੈਨੂੰ ਯਾਰ ਕਵਾੜ ਆ ਸਾਡੀ ਮਸ਼ੀਨ, ਪਹਿਲਾਂ ਚੈੱਕ ਕਰ ਲਾ ਆਪਦੀ, ਠੀਕ ਹੈ?
ਹਾਂ, ਠੀਕ ਹੈ ਜੀ। ਹਾਂ, ਦੇਖ ਲਈ, ਦੇਖ ਲਈ ਬਾਈ ਆਪਾਂ।
ਤੇ ਅਸੀਂ ਅਲਮਾਰੀ ਲੈਣੀ ਹੈ ਬਾਈ।
ਕੋਈ ਗੱਲ ਨਹੀਂ, ਦੇ ਦੇਣੀ ਅਲਮਾਰੀ।
ਨਹੀਂ, ਅਲਮਾਰੀ ਦੇ ਦੋਗੇ?
ਹਾਂਜੀ, ਆਪਣੀ ਅਲਮਾਰੀ 13,000 ਤੋਂ ਸਟਾਰਟਿੰਗ ਆ, ਅਲੱਗ ਅਲੱਗ ਰੇਟ ਨੇ।
ਅੱਛਾ, ਨਹੀਂ 13,000 ਤਾਂ ਸਾਨੂੰ ਨਾਲ ਦੇਣਾ ਪਊ 13,000।
ਓਏ ਨਾਲ ਕਿਉਂ 5000 ਦਾ ਉਹ ਮੇਰੀ ਪੁਰਾਣੀ ਮਸ਼ੀਨ ਕੱਟਣਗੇ।
ਨਹੀਂ ਨਹੀਂ, ਉਹ ਤਾਂ 5000 ਤੇ। ਹਾਂ, ਆ ਜਾਓ, ਆ ਜਾਓ, ਆ ਜਾਓ। ਆ ਦੇਖੋ, ਆ ਜਾਓ,
ਆਹ ਅਲਮਾਰੀ ਦਿਖਾ ਤਾਂ ਮੇਰੀ ਗੱਲ ਸੁਣ, ਮੈਨੂੰ ਐ ਲੱਗਦਾ ਯਾਰ ਅਲਮਾਰੀ
ਆ ਵੇਖ ਅਲਮਾਰੀ ਪਈ। ਹਾਂ, ਉਹ
ਆ
ਬੇਕਾਰ ਹੋਊ ਯਾਰ।
ਤੂੰ ਅਲਮਾਰੀ ਕਿਉਂ ਬੇਕਾਰ?
ਆ ਆ ਦੇਖ ਭਾਈ, ਆ ਦੇ, ਆ ਲੈ ਭਾਈ, ਆ ਦੇ।
ਵੇਖ, ਇਹ ਬਹੁਤ ਵੱਡੀ ਅਲਮਾਰੀ ਆ, ਵੇਖ।
ਅੱਛਾ, ਆਹ ਅਲਮਾਰੀ ਆ।
ਹਾਂ, ਆ ਪੈਸੇ ਰੱਖਣ ਨੂੰ ਅੱਡਾ ਇਹ, ਆ ਪੈਸੇ ਰੱਖਣ ਨੂੰ ਅੱਡਾ ਇਹ।
ਹਾਂ ਹਾਂ, ਦੇਖੋ,
ਵਾਹ ਬਈ ਵਾਹ,
ਹਾਂ, ਇਹ ਲੀੜੇ ਰੱਖ ਲਾ ਲੱਗ।
ਬਾਕੀ ਲੋਹੇ ਦੀ ਅਲਮਾਰੀ ਮਿਲ ਜੂਗੀ।
ਲੋਹੇ ਦੀ ਅਲਮਾਰੀ ਵੀ ਮਿਲ ਜੂਗੀ?
ਹਾਂ, ਲੋਹੇ ਦੀ ਮਿਲ ਜੂਗੀ।
ਨਹੀਂ, ਅਲਮਾਰੀ ਦਵਾਂਗੇ
ਮੰਨ ਲਓ 13,000 ਦੀ ਹੈ, 5000 ਕੱਟੇਗਾ, 8000 ਹੀ ਲੱਗਿਆ ਸਾਰਾ।
8000 ਚ।
ਓਏ ਭਾਵੇਂ ਤੂੰ ਲੈ ਲਾ ਇਹ ਆਹ ਅਲਮਾਰੀ ਲੈ ਲਾ, ਭਾਵੇਂ ਲੋਹੇ ਦੀ ਲੈ ਲਾ,
ਹਾਂਜੀ ਹਾਂਜੀ।
ਹਾਂ,
ਇਹਨਾਂ ਨੇ ਉਹਦਾ 5000 ਕੱਟਣਾ ਹੀ ਕੱਟਣਾ। ਮੇਰੀ ਗੱਲ ਹੋਈ ਇਹਨਾਂ ਨਾਲ।
ਉਹ ਜੀ ਫਰਿਜ ਵੀ ਅਲੱਗ ਅਲੱਗ ਰੇਟਾਂ ਦੀ ਪਈ ਆ ਆਪਣੇ ਕੋਲੇ।
ਅੱਛਾ
ਪੁਰਾਣੀ ਛੋਟੀ 5000 ਦੀ ਕੱਟੀ ਜਾਊਗੀ।
ਅੱਛਾ, ਉਹ ਪੁਰਾਣੀ 5000 ਦੀ ਕੱਟ ਕੇ ਤੇ ਆਪਾਂ ਦੂਜੇ ਪੈਸੇ ਦੇ ਕੇ ਚੱਕ ਸਕਦੇ ਹਾਂ ਮਸ਼ੀਨ।
ਹਾਂ ਹਾਂਜੀ,
ਨਾ ਇਹ ਫਰਿੱਜ ਦੇ ਨਾਲ ਫਰਿੱਜ ਹੀ ਕੱਟੀ ਜਾਊਗੀ।
ਫਰਿਜ ਬਦਲੇ ਕੋਈ ਸੋਫਾ ਲੈ ਲਓ ਕੁਛ, ਚਲੋ ਉਹਦਾ ਸਾਰਾ ਕੁਛ ਹੋ ਜੂ।
ਹਾਂ, ਉਹ ਫਰਿੱਜ ਦੇ ਵੱਡੇ ਫਰਿੱਜ ਹੀ
ਹਾਂ
ਅੱਛਾ, ਫਰਿੱਜ ਦੇ ਬਦਲੇ ਫਰਿੱਜ ਹੀ ਲੈ ਲਾਂਗੇ।
ਲਵਾਂਗੇ ਆਪਾਂ ਤਾਂ ਫਰਿੱਜ ਆ ਪਈਆਂ ਹੈ,
ਹਾਂ, ਮੰਨ ਲਓ।
ਹਾਂ,
ਜਿਹੜੀ ਮਰਜ਼ੀ ਚੱਕ ਲਈਏ ਸੇਠ ਫਿਰ ਇਹ।
ਹਾਂਜੀ ਹਾਂਜੀ, ਬਾਕੀ
ਵਾਹ ਬਈ ਵਾਹ,
ਕੱਪੜੇ ਧੋਣ ਵਾਲੀਆਂ ਮਸ਼ੀਨਾਂ ਵੀ ਹੋਣਗੀਆਂ।
ਬਾਕੀ ਆ ਦੇਖੋ ਮਸ਼ੀਨ, ਆਹ ਦੇਖੋ ਮਸ਼ੀਨਾਂ ਵੀ ਦੇਖ ਲਓ ਜੀ।
ਆ ਵਿਖਾ ਕੇ ਨਾ।
ਠੀਕ ਹੈ।
ਹਾਂ
ਅੱਛਾ ਲੈ ਤਾਂ ਮੇਰੀ ਗੱਲ ਸੁਣ, ਮਸ਼ੀਨ ਵੀ ਟੁੱਟੀ ਪਈ ਹੈ, ਮਸ਼ੀਨ ਵੀ ਮੌਜ ਨਾਲ ਲੈ ਜਾਂਗੇ 5000 ਦੀ ਕਟਾ ਕੇ।
ਹਾਂ, ਓਏ ਮੈਂ ਤਾਂ ਆ ਮਹੀਨਾ ਖੋਇਆ ਹਨੇਰੀ ਆਈ ਸੀ, ਉਹ ਦੋਨੇ ਹੀ ਟੁੱਟ ਗਈਆਂ।
ਹਾਂ, ਬਸ ਫਿਰ ਇਹ ਵੀ ਕੱਟੋਗੇ ਜੀ ਮਸ਼ੀਨ?
ਹਾਂ, ਇੱਕ ਉਹ ਦੂਜੇ ਮੁੰਡੇ ਦੇ ਕਰੇ, ਇਹ ਵੀ ਨਾਲ ਕੱਟ ਲਓਗੇ।
ਹਾਂਜੀ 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 ਹਾਂਜੀ। ਫਿਰ ਆਹ ਸੋਫੇ ਦੇਖੋ ਜੀ, ਸਾਰੇ ਸੋਫੇ ਵੀ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਆ।
ਆ ਜਮਾ ਫ੍ਰੀ ਇਹਨੂੰ ਮਿਲ ਗਿਆ ਕੰਮ।
ਅੱਛਾ, ਪੁਰਾਣੇ ਸੋਫੇ ਲੈ ਆਓ, ਕਟਾ ਕੇ ਨਵੇਂ ਲੈ ਜਾਓ।
ਅੱਛਾ
ਹਾਂਜੀ ਹਾਂਜੀ
ਵੀ
ਠੀਕ।
ਹਾਂਜੀ ਹਾਂਜੀ।
ਸੋਫਿਆਂ ਨਾਲ ਸੋਫੇ ਕਟਾ ਕੇ ਲੈ ਜਾਓ।
ਹਾਂ,
ਬੈੱਡ,
ਆ ਜਮਾਂ ਹੀ ਆ ਗੱਲ ਹੀ ਬਣਾਤੀ ਸੇਠਾ।
ਸਿਰਾ ਹੀ ਲੱਗਿਆ
ਆਹ ਬੈੱਡ ਦੇਖੋ ਜੀ, ਬੈੱਡ ਬਦਲੇ
ਅੱਛਾ
ਤੇ
ਬੈੱਡ ਮਿਲ ਜਾਣਗੇ।
ਤੂੰ ਮੈਨੂੰ ਕੋਲੇ ਲੈ ਕੇ ਜਾ, ਲੈ ਬਿੱਡਾਂ ਦੇ ਕੋਲੇ।
ਬੈੱਡ ਨਾਲ ਬੈੱਡ ਕਟਾ ਕੇ ਲੈ ਜਾਓ।
ਕੀ ਆ, ਕੱਲ ਨੂੰ ਕੁਛ ਹੋਰ ਨਿਕਲਿਆ ਵੇ
ਲੈ ਵੀ ਤਾਇਆ, ਆਹ ਤਾਂ ਜਮੀ ਯਾਰ ਵਧੀਆ
ਦੇਖੋ,
ਕੱਲ।
ਹੀ ਆਇਆ।
ਹਾਂ
ਆਪਾਂ ਪੁਰਾਣੇ ਸਮਾਨ ਦੇ ਮਗਰੇ ਨਵਾਂ ਸਮਾਨ ਤਾਂ ਲੈ ਲਿਆ, ਵਾਸ਼ਿੰਗ ਮਸ਼ੀਨ ਲੈ ਲਈ, ਫਰਿਜ ਦਾ ਕਰ ਲਿਆ ਆਪਾਂ ਸੌਦਾ।
ਹਾਂ ਹਾਂ, ਲੈ ਲਿਆ, ਜਮਾ ਲੈ ਲਿਆ।
ਹੁਣ ਮੇਰੀ ਗੱਲ ਸੁਣ ਲਾ, ਆਪਾਂ ਗੁਆਂਢੀਆਂ ਦੀ ਕੁੜੀ ਦਾ ਹੈਗਾ ਵਿਆਹ, ਠੀਕ ਹੈ, ਤੇ ਉਹਨਾਂ ਨੂੰ ਆਪਾਂ ਬੈੱਡ ਦੇਣਾ, ਸੋਫੇ ਦੇਣੇ ਆ, ਕੁਰਸੀਆਂ ਨਾਲ ਅਲਮਾਰੀ ਦੇਣੀ ਆ, ਠੀਕ ਹੈ।
ਉਹ ਆਪਾਂ ਦੇਣਾ ਉਹਨਾਂ ਸਮਾਨ। ਹਾਂ, ਉਹ ਤੂੰ ਗੱਲ ਸੁਣਨਾ ਮੇਰੀ, ਹੁਣ ਇਹ ਸੇਠ ਮਹਿੰਗਾ ਲਾਊਗਾ, ਆਪਾਂ ਗਾਂ
ਹੁਣ ਆਪਾਂ ਸੇਠ ਨੂੰ ਐਂ ਕਹੀਏ ਵੀ ਸਾਨੂੰ ਕੋਈ ਪੈਕੇਜ ਵਧੀਆ ਦੇ। ਪੁੱਛ ਲੈਨੇ ਆ। ਸੇਠ ਦੱਸ ਹੁਣ ਮਹਿੰਗਾ ਕਿਵੇਂ?
ਨਹੀਂ ਮਹਿੰਗਾ ਲਾਉਂਦੇ ਤੁਹਾਨੂੰ ਬਹੁਤ ਵਧੀਆ।
ਡਰ ਗਿਆ ਤਾਇਆ ਤਾਂ।
ਮਹਿੰਗਾ ਲਾ ਦਿਓ ਸੇਠ, ਅਸੀਂ ਪੁੰਨਦਾਨ ਕਰਨਾ।
ਉਹ ਨਹੀਂ ਲਾਉਂਦੇ ਬਾਊ ਜੀ, ਨਹੀਂ ਨਹੀਂ ਲਾਉਂਦੇ ਬਾਈ ਜੀ। ਤੁਸੀਂ ਇੱਕ ਵਾਰੀ ਚੀਜ਼ ਦੇਖ ਲਓ, ਤੁਹਾਨੂੰ ਪਸੰਦ ਹੋਈ ਫੇਰ ਹੀ ਤੁਸੀਂ
ਹਾਂ
ਚੱਲ ਦਿਖਾਓ
ਲਾਓਗੇ।
ਹਾਂ ਹਾਂ, ਤੁਹਾਨੂੰ
ਦਿਖਾਓ
ਹਾਂ ਹਾਂਜੀ, ਪੈਕੇਜ ਆ ਜੀ ਆਹ 46,000 ਦਾ ਪੈਕੇਜ ਆ ਜੀ।
ਦੱਸੋ ਕੀ ਕੀ ਪੈਕੇਜ ਆ ਇਹ, ਕਿੰਨੇ ਦਾ ਵੀ ਇਹ?
ਨਾ।
ਓਏ
ਆਹ ਕੱਲਾ ਬੈੱਡ 46,000 ਦਾ।
ਉਹ ਨਹੀਂ, ਗੱਲ ਤਾਂ ਪੂਰੀ ਸੁਣ ਲਓ ਗੁਰੂ ਜੀ, ਇਹ 'ਚ ਬੈੱਡ ਕੋਈ ਮਰਜ਼ੀ ਲਵਾ ਲਓ। ਦੇਖੋ ਜੀ,
ਅੱਛਾ, ਇਹਨਾਂ ਚੋਂ ਕੋਈ ਬੈੱਡ
ਅੱਛਾ,
ਹਾਂ, ਨਾਲ
ਮਰਜ਼ੀ ਲਵਾ ਲਗੇ।
ਤੇ ਬੈੱਡਾਂ ਦੇ ਨਾਲ ਗੱਦੇ,
ਗੱਦੇ, ਗੱਦੇ ਵੀ ਦੇਵਾਂਗੇ। ਪੂਰੀ ਗੱਲ ਸੁਣੋ ਜੀ, ਘਬਰਾ ਤਾਂ।
ਅੱਛਾ, ਗੱਦੇ ਵੀ ਦੇਣਗੇ?
ਹਾਂ, ਤੇ ਉਹ
ਗੱਦੇ ਵੀ ਮੈਂ ਨਾ ਇਹ ਸੇਠ ਦੇ ਤਾਂ
ਫੇਰ ਵੀ ਤਾਇਆ ਮਹਿੰਗੇ ਆ, ਬੈੱਡ ਦੇ ਨਾਲ ਗੱਦੇ ਦੇ ਕੇ ਵੀ ਮਹਿੰਗਾ ਯਾਰ 46,000 ਰੁਪਿਆ।
ਹਜੇ ਉਹ ਪੂਰੀ ਪੂਰੀ ਗੱਲ ਸੁਣੋ,
ਹੈ ਤਾਂ ਮਹਿੰਗਾ ਹੀ ਆ ਕੱਲਾ ਤਾਂ।
ਪੂਰੀ ਗੱਲ ਸੁਣੋ। ਫਿਰ ਨਾਲ ਸੋਫਾ ਵੀ ਹੈ ਸਾਰਾ। ਇੱਧਰ ਆ ਜਾਓ, ਆ ਦੇਖੋ
ਆਹਾ
ਆਹਾ ਸੋਫਾ ਜੀ, ਆਹ ਸੋਫਾ ਹੈ,
ਹਾਂ, ਨਾਲ ਟੇਬਲ ਟੂਬਲ ਸਭ ਕੁਛ। ਹਾਂ,
ਓਏ ਗਾ ਵੇ,
ਇਹਦਾ ਪੂਰਾ ਤੁਸੀਂ ਤਕੜਾ ਕੰਮ ਆ ਯਾਰ ਪੂਰਾ।
ਨਾਲ ਸ਼ੀਸ਼ਾ ਲਾ ਕੇ ਦੇਵਾਂਗੇ। ਆਹ ਦੇਖੋ, ਆਹ ਸੋਫਾ ਦੇਖੋ, ਇੱਧਰ ਦੇਖੋ।
ਅੱਛਾ, ਆਹ ਸੋਫਾ ਵੀ ਦਵੋਗੇ ਨਾਲ?
ਹਾਂ ਹਾਂ, ਕੋਈ
ਆ ਸੋਫਾ ਵੀ,
ਲੈ ਵੀ ਇਹਨਾਂ ਦੋਨਾਂ ਚੋਂ ਕਿਹੜਾ ਮਰਜ਼ੀ ਲੈ ਲਓ, ਇੱਕ ਚੁਆਇਸ ਕਰ ਲਓ।
ਮਰਜ਼ੀ, ਕੋਈ ਮਰਜ਼ੀ, ਸਾਰੇ ਕੋਈ ਮਰਜ਼ੀ ਲਵਾ ਲਓ ਜੀ।
ਆ ਰੰਗ ਕੋਈ ਲੈ ਲਗੇ
ਉਹ ਪਿਆ ਬਾਈ ਲੰਮੇ, ਜਿਹੜਾ ਮਰਜ਼ੀ ਚੱਕ ਲਓ।
ਹਾਂ, ਕਿਹੜਾ ਰੰਗ ਕਹੋਗੇ ਬਣਾ ਦਾਂਗੇ ਤੁਹਾਨੂੰ।
ਸੇਠ, ਰੰਗ ਕੋਈ ਲੈ ਲਗੇ।
ਹਾਂ ਹਾਂ,
ਆ ਦਾ ਸ਼ਰਮਾ ਬਣ ਗਿਆ ਗੱਲ,
ਲੈ ਆਹ ਤਾਂ ਫਿਰ ਜਮਾਂ
ਹਜੇ ਬਸ ਨਹੀਂ ਹੋਈ, ਅੱਗੇ
ਘਰੇ ਗੰਗਾ ਆਈ ਫਿਰਦੀ ਹੈ।
ਤਾਇਆ ਪੂਰਾ ਘੈਂਟ ਕੰਮ।
ਹੋਰ ਕੀ ਹੈ?
ਹੋਰ ਨਾਲ ਆ ਜਾਓ, ਹੋਰ ਵੀ ਕੁਝ ਦਵਾਂਗੇ।
ਹੋਰ ਵੀ ਕੋਈ ਦਓਗੇ?
ਹਾਂ, ਆ ਜਾਓ ਆ ਜਾਓ।
ਉਹ ਤੁਹਾਨੂੰ ਘਾਟਾ ਪੈ ਜੂ ਸੇਠ, ਚਾਰ ਤਿੰਨ ਚਾਰ ਚੀਜ਼ਾਂ ਪਹਿਲਾਂ ਦੇਈ ਜਾਂਦੇ ਹੋ।
ਉਹ ਨਹੀਂ ਨਹੀਂ, ਚਲੋ ਉਹ ਕੋਈ ਗੱਲ ਨਹੀਂ।
ਉਹ ਸੇਠਾ ਤੁਸੀਂ ਨਾ, ਮੈਂ ਤੁਹਾਨੂੰ ਗੱਲ ਦੱਸਦਾ, ਐਵੇਂ ਸੜਕ ਤੇ ਨਾ ਜਾ ਵੜਿਓ ਤੇ ਮਾੜਾ ਮੋਟਾ ਮਾਰਜਨ ਰੱਖ ਲਿਆ ਕਰੋ।
ਉਹ ਬਾਊ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਰਜਨ ਤਾਂ ਚੱਲੀ ਜਾਂਦੇ ਆ। ਹੋਰ ਦੇਖੋ ਜੀ, 5-7 ਦੀ ਵਧੀਆ ਅਲਮਾਰੀ ਦੇਖੋ, ਪੂਰੀ ਵਧੀਆ ਕੁਆਲਿਟੀ,
ਹਾਂ, ਨਹੀਂ ਇਹ ਉਹਨਾਂ ਦੇ ਨਾਲ ਹੀ ਪੈਕੇਜ ਆ ਇਹ?
ਇਹ ਮੈਂ ਤੈਨੂੰ ਗੱਲ ਦੱਸਦਾ ਸੇਠਾ, 46,000 ਚ ਹੀ ਆ।
ਨਾਲ ਹੀ ਨਾਲ। ਉਹ 46 ਜੀ ਹੈ ਗੁਰੂ ਜੀ, ਕਿਉਂ
ਉਹ ਕੱਲ ਨੂੰ ਕਿਤੇ ਇਹ ਨਾ ਹੋਵੇ 65,000 ਮੰਗ ਕੇ ਬਹਿ ਜਾਓ।
ਉਹ ਨਹੀਂ ਮੰਗਦੇ, ਹੈ 65 ਦਾ ਸਮਾਨ ਦਵਾਂਗੇ 46 ਜੀ।
ਅੱਛਾ, ਮੈਂ ਤੈਨੂੰ ਤਾਂ ਹੀ ਕਹੀ ਨਾ ਵੀ ਸਾਨੂੰ 65 70 ਦਾ ਲੱਗਦਾ, ਤੂੰ
ਜਮਾ ਓਕੇ ਆ।
ਨਾਲ ਹੋਰ ਵੀ ਆਪਣੇ,
46 ਚ ਕੇ ਹੋਰ ਵੀ ਹੈ।
ਅੱਛਾ, ਹੋਰ ਵੀ ਆ ਤਾਇਆ ਕੁਛ?
ਹੋਰ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆ ਪ੍ਰੈਸ ਟੇਬਲ ਗਿਫਟ ਆ ਨਾਲ।
ਅੱਛਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ, 46,000 ਦੇ ਪੈਕੇਜ ਵਾਲੇ।
ਉਹ ਸੇਠ ਘਰੇ ਤਾਂ ਹੀ ਲੜ ਪਿਆ ਤੂੰ, ਮੈਨੂੰ ਲੱਗਦਾ ਸ਼ਰਮਾ ਕੱਲ ਨੂੰ।
ਉਹ ਨਹੀਂ ਲੜੇ ਗੁਰੂ ਜੀ, ਨਹੀਂ,
ਉਹ ਨਹੀਂ ਤਾਇਆ, ਇਹ ਸੇਠ ਨੂੰ ਪਹਿਲਾਂ ਗੱਲ ਕਰੀਏ, ਇਹ ਕਹਿੰਦਾ ਨਾ ਆਪਾਂ ਸੇਵਾ ਹੀ ਕਰਨੀ ਹੈ।
ਅੱਛਾ, ਐਵੇਂ ਕੱਲ ਨੂੰ ਕਿਤੇ ਗੱਲ ਸੁਣਾ ਮੇਰੀ 70 80,000 ਨਾ ਬਣਾ ਦਿਓ।
ਉਹ ਨਹੀਂ ਬਣਾਉਂਦੇ, ਨਹੀਂ ਬਣਾਉਂਦੇ।
ਹਾਂ, ਤੇ ਜੇ ਤੁਹਾਨੂੰ ਵੇਖ ਕੇ ਜਿਹੜਾ ਬੰਦਾ ਇੱਥੇ ਹੁਣ ਆ ਜੇ, ਮੰਨ ਕੇ
ਤੁਸੀਂ ਜਿੰਨੇ ਮਰਜ਼ੀ ਤੁਸੀਂ ਗਾਹਕ ਭੇਜੋ,
ਓਕੇ ਜਮਾ
ਚੱਲ ਉਹਦੇ ਕੋਲੇ ਪੈਸੇ ਨਾ ਹੋਣ ਹਜੇ, ਤੇ ਤੁਹਾਨੂੰ ਬੁੱਕ ਕਰਾ ਜੇ।
ਉਹ 1000 ਰੁਪਏ ਦੇ ਕੇ ਬੁਕਿੰਗ ਕਰਾ ਸਕਦਾ ਜਿੱਦੇ ਉਹ ਕੋਈ।
ਉਹ ਲੈ ਮੈਂ ਮੇਰਾ ਕਰ ਮੈਂ ਆਪਾਂ ਲੈ ਕੇ ਚੱਲਾਂਗੇ ਸ਼ਰਮਾ ਨਾ।
ਲਈ ਚੱਲਦਾ, ਮੁੜ ਕੇ ਮਹਿੰਗਾ ਹੋ ਜੂ ਸੌਦਾ ਯਾਰ।
ਹਾਂ ਹਾਂ, ਮੁੜ ਕੇ ਮਹਿੰਗਾ ਹੋ ਜਾਊਗਾ।
ਹੋਰ ਕਰ ਇਹ ਰੇਟ।
ਆ ਜਾ ਬਈ
ਲੈ ਬਈ,
ਲਓ ਜੀ, ਆਹ
ਸੇਠਾ।
ਲੈ ਸਾਡਾ ਹੋ ਗਈ ਸਾਈ
ਤੁਹਾਡਾ ਪੈਕੇਜ ਬੁੱਕ ਹੋ ਗਿਆ।
ਹਾਂ, ਬਸ
ਜਿੱਦੇ ਤੁਸੀਂ ਕਹੋਗੇ ਉੱਤੇ ਡਿਲੀਵਰੀ ਦੇ ਕੇ ਬਾਕੀ ਪੇਮੈਂਟ ਉੱਤੇ।
ਤੇ
15 ਅਕਤੂਬਰ ਨੂੰ ਸਾਡੇ ਘਰੇ ਗੱਲ ਸੁਣਨਾ ਮੇਰੀ, ਉਹ
ਹਾਂਜੀ,
ਆਪ ਹੀ ਲੈ ਜਾਂਗੇ ਅਸੀਂ, ਆਪ ਹੀ ਲੈ ਜਾਂਗੇ।
ਕੜਾਹੀ ਚਾਚੂ ਕੜਾਹੀ
ਹਾਂ, ਲੈ ਵੀ ਦੋਸਤੋ, ਸਕਰੀਨਸ਼ਾਟ ਲੈ ਕੇ
ਜਿਹੜਾ ਪੈਕੇਜ ਲਊਗਾ।
ਹਾਂ
ਆਇਓ ਸੇਠ ਕੋਲੇ ਤੇ ਨਾਲ ਗਿਫਟ ਦੇ ਵਿੱਚ ਆ ਪਾਓ ਬਾਈ।
ਚੱਲ ਗਏ ਘਰੇ।
ਆਪਾਂ ਤਾਂ ਕਰਾ ਗਏ ਬੁੱਕ।
ਆਪਾਂ ਤਾਂ ਕਰਾ ਗਏ ਤੇ ਹੋਰ 1000 ਰੁਪਏ ਚ ਬੁੱਕ ਕਰਾ ਗਏ ਆਪਾਂ ਮੌਜ ਨਾਲ।
ਮੈਂ ਕਹਿਣਾ ਵਧੀਆ ਰਹਿ ਗਏ ਆਪਾਂ। ਮੈਨੂੰ ਆਏ ਐ ਵੀ ਇਹਨਾਂ ਕੋਲੇ ਸਟਾਕ ਥੋੜਾ ਨਾ ਹੋਵੇ ਕਿਤੇ।
ਤੇ ਤਾਇਆ, ਹੁਣ ਜਿਹੜੇ ਦਰਸ਼ਕ ਵੀਰ ਵੇਖੀ ਜਾਂਦੇ ਵੀਡੀਓ, ਉਹਨਾਂ ਨੂੰ ਵੀ ਅਪੀਲ ਕਰ ਵੀ ਦਵਾ ਦਵਾ ਉਹ ਇੱਥੇ।
ਉਹ ਭਰਾਵੋ, ਆਹਾ ਨਾ ਸੁਖਮਨੀ ਵਾਲੇ ਬਹੁਤ ਵੱਡਾ ਸ਼ੋਰੂਮ ਹੈ ਤੇ ਇਹਨਾਂ ਕੋਲੇ ਨਾ ਆਪਦਾ ਸਮਾਨ ਬੁੱਕ ਕਰਾ ਦਿਓ ਵਿਆਹ ਸ਼ਾਦੀ ਦਾ। ਤੇ ਮੁੜ ਕੇ ਮੁੱਕ ਗਿਆ ਨਾ, ਮੁੜ ਕੇ ਤਾਏ ਨੂੰ ਫੋਨ ਕਰੀ ਜਾਓਗੇ।
ਤੇ ਸਾਰਾ ਹੈ 46,000 ਦਾ ਹੀ। ਆ ਜਾ।
46,000 ਦਾ, ਮੁੜ ਕੇ ਤਾਏ ਨੂੰ ਫੋਨ ਕਰੀ ਜਾਣ।